ਆ ਦੇਖੋ ਬੰਦੇ। ਬਾਈ, ਬੀਅਰ ਦੇਈਂ ਯਾਰ। ਬਾਈ, ਬੀਅਰ ਦੇਈਂ। ਹੈਂ? ਬੀਅਰ, ਬੀਅਰ।
ਬੀਅਰ ਦੱਸੋ ਕਿਹੜੀ ਦੀ?
ਦੇ ਦੇ, ਮਿਲਰ ਦੇ ਦੇ। ਉਹ ਹੈਗਾ QR code ਜਾਂ? ਦੇਈਂ ਯਾਰ। ਆ ਬੀਅਰ ਲੈ ਲਈ ਇਹਨਾਂ ਤੋਂ ਤੇ ਠੇਕਾ ਬੰਦ ਹੈ। ਹੈਂ? ਆ ਚੀਜ਼ ਹੈ, ਆਪਾਂ ਬੀਅਰ ਹੀ ਲੈਣੀ ਸੀ ਇਹਨਾਂ ਤੋਂ, ਗੂਗਲ ਪੇ ਕੀਤਾ। ਹਾਂਜੀ, ਸੋ ਇਹ ਠੇਕਾ ਜਿਹੜਾ ਚੱਲ ਰਿਹਾ, ਸੋ ਤੁਹਾਡੇ ਸਾਹਮਣੇ ਆ। ਇਹ ਬੀਅਰ ਲੈ ਕੇ ਗੂਗਲ ਪੇ ਕੀਤਾ ਇਹਨਾਂ ਨੂੰ ਜੀ। ਸੋ ਸਬੂਤ ਇਕੱਠਾ ਕਰ ਲਿਆ ਇਸ ਗੱਲ ਦਾ ਕਿ ਕਿਸ ਤਰ੍ਹਾਂ ਸ਼ਰਾਬ ਦੇ ਠੇਕੇ ਬੰਦ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਇਹਨਾਂ ਦੇ ਚੱਲ ਰਹੇ ਨੇ। ਬਾਹਰੋਂ ਜਿੰਦਰਾ ਲੱਗਿਆ, ਰੱਬ ਨਾ ਕਰੇ ਕੱਲ੍ਹ ਨੂੰ ਅੰਦਰ ਕਿਸੇ ਕਰਿੰਦੇ ਨਾਲ ਕੋਈ ਗੱਲ ਹੋ ਜਾਂਦੀ ਹੈ, ਘਟਨਾ ਵਾਪਰ ਜਾਂਦੀ ਹੈ ਤੇ ਬੰਦੇ ਕਿੱਧਰ ਦੀ ਨਿਕਲਣਗੇ? ਇਹਦੇ ਪਿਛਲੇ ਪਾਸੇ ਤਾਂ ਰਸਤਾ ਹੈ ਨਹੀਂ ਕੋਈ, ਕਿ ਹੈਗਾ? ਠੇਕੇ ਦੇ ਹੈ ਨਹੀਂਗਾ। ਸੋ ਡੀਸੀ ਸਾਹਿਬ ਨਾਲ ਗੱਲ ਕਰਦੇ ਹਾਂ ਜੀ। ਬੰਦੇ ਅੰਦਰ ਬੰਦ ਨੇ, ਜਿੰਦਰੇ ਬਾਹਰੋਂ ਲੱਗੇ ਹੋਏ ਨੇ। ਸੋ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਬੀਅਰ ਖਰੀਦੀ ਇਹਨਾਂ ਤੋਂ। ਆ ਦੇਖੋ ਬੰਦੇ।
ਬਾਈ, ਬੀਅਰ ਦੇਈਂ ਯਾਰ। ਬਾਈ, ਬੀਅਰ ਦੇਈਂ। ਹੈਂ? ਬੀਅਰ, ਬੀਅਰ।
ਬੀਅਰ ਦੱਸੋ ਕਿਹੜੀ ਦੀ?
ਦੇ ਦੇ, ਮਿਲਰ ਦੇ ਦੇ। ਉਹ ਹੈਗਾ QR code ਜਾਂ? ਦੇਈਂ ਯਾਰ। ਆ ਬੀਅਰ ਲੈ ਲਈ ਇਹਨਾਂ ਤੋਂ ਤੇ ਠੇਕਾ ਬੰਦ ਹੈ। ਹੈਂ? ਆ ਚੀਜ਼ ਹੈ। ਆਪਾਂ ਬੀਅਰ ਹੀ ਲੈਣੀ ਸੀ ਇਹਨਾਂ ਤੋਂ, ਗੂਗਲ ਪੇ ਕੀਤਾ। ਹਾਂਜੀ। ਸੋ ਇਹ ਠੇਕਾ ਜਿਹੜਾ ਚੱਲ ਰਿਹਾ। ਸੋ ਤੁਹਾਡੇ ਸਾਹਮਣੇ ਆ, ਇਹ ਬੀਅਰ ਲੈ ਕੇ ਗੂਗਲ ਪੇ ਕੀਤਾ ਇਹਨਾਂ ਨੂੰ ਜੀ। ਸੋ ਸਬੂਤ ਇਕੱਠਾ ਕਰ ਲਿਆ ਇਸ ਗੱਲ ਦਾ ਕਿ ਕਿਸ ਤਰ੍ਹਾਂ ਸ਼ਰਾਬ ਦੇ ਠੇਕੇ ਬੰਦ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਇਹਨਾਂ ਦੇ ਚੱਲ ਰਹੇ ਨੇ। ਬਾਹਰੋਂ ਜਿੰਦਰਾ ਲੱਗਿਆ, ਰੱਬ ਨਾ ਕਰੇ ਕੱਲ੍ਹ ਨੂੰ ਅੰਦਰ ਕਿਸੇ ਕਰਿੰਦੇ ਨਾਲ ਕੋਈ ਗੱਲ ਹੋ ਜਾਂਦੀ ਹੈ, ਘਟਨਾ ਵਾਪਰ ਜਾਂਦੀ ਹੈ ਤੇ ਬੰਦੇ ਕਿੱਧਰ ਦੀ ਨਿਕਲਣਗੇ? ਇਹਦੇ ਪਿਛਲੇ ਪਾਸੇ ਤਾਂ ਰਸਤਾ ਹੈ ਨਹੀਂ ਕੋਈ ਕਿ ਹੈਗਾ ਠੇਕੇ ਦੇ? ਹੈ ਨਹੀਂਗਾ। ਸੋ ਡੀਸੀ ਸਾਹਿਬ ਨਾਲ ਗੱਲ ਕਰਦੇ ਹਾਂ ਜੀ। ਬੰਦੇ ਅੰਦਰ ਬੰਦ ਨੇ, ਜਿੰਦਰੇ ਬਾਹਰੋਂ ਲੱਗੇ ਹੋਏ ਨੇ। ਸੋ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਬੀਅਰ ਖਰੀਦੀ ਇਹਨਾਂ ਤੋਂ। ਆ ਦੇਖੋ, ਤੁਹਾਨੂੰ ਨਾ ਐਕਸਾਈਜ਼ ਮਹਿਕਮੇ ਦੇ ਬੰਦਿਆਂ ਦੇ ਹਾਲਾਤ ਦਿਖਾਉਣਾ ਹੈ। ਬੰਦਾ ਗੇੜੇ ਮਾਰੀ ਜਾਂਦਾ ਹੈ। ਕੀ ਕਾਰਵਾਈ ਕਰਦੇ ਆਪਾਂ ਦੇਖਦੇ ਹਾਂ ਇਹਨਾਂ ਨੂੰ। ਉਹ ਮੈਂ ਫਾਲੋ ਕਰਦਾ ਬੰਦੇ ਨੂੰ। ਉਹ ਪਹੁੰਚ ਗਿਆ ਜੀ, ਉਹ ਪਹੁੰਚ ਗਿਆ, ਉਹ ਪਹੁੰਚ ਗਿਆ, ਪਹੁੰਚ ਗਿਆ, ਪਹੁੰਚ ਗਿਆ। ਆਪਾਂ ਵੀ ਪਹੁੰਚਦੇ ਹਾਂ ਫਿਰ, ਦੇਖਦੇ ਹਾਂ ਕੀ ਕਰਦੇ ਆ। ਆ ਦੇਖੋ।
ਭੈਣ ਦੀ ਤੇਰੀ ਦੀ, ਸ਼ਟਰ ਖੋਲ।
ਫਿਰ ਨੁਕਸਾਨ ਕਰਤਾ।
ਬਾਹਰ ਨਿਕਲ। ਭੈਣ ਚੋਦ ਦੱਲੇ।
ਦੀ ਆ ਗਏ। ਹੈਲੋ, ਨਾ ਤੇਰੇ ਭੈਣ ਦੀ ਲੰਦ ਨੇ ਖੜ ਜਾ ਕਰਾਂ। ਉਹ ਕਿਹੜਾ ਅੰਦਰ?
ਇਹ ਦੇਖੋ, ਜਿੰਦਰਾ ਬਾਹਰੋਂ ਲੱਗਿਆ, ਬੰਦੇ ਅੰਦਰ ਨੇ, ਸ਼ਰਾਬ ਵਿਕੀ ਆ ਇਹਨਾਂ ਦੇ ਸਾਹਮਣੇ। ਐਕਸਾਈਜ਼ ਮਹਿਕਮੇ ਦੇ ਇਹ ਮੁਲਾਜ਼ਮ ਆਏ ਨੇ। ਇਹਨਾਂ ਦੇ ਇੱਕ ਐਕਸਾਈਜ਼ ਇੰਸਪੈਕਟਰ ਹੈ, ਐਸਡੀਓ ਨੇ, ਉਹ ਗੱਡੀ ਲੈ ਕੇ, ਮੇਰਾ ਕੈਮਰਾ ਦੇਖ ਕੇ ਉਹ ਪਰਾਂ ਦੀ ਪਰਾਂ ਹੀ ਜਿਹੜਾ ਜੀ ਗੱਡੀ ਲੈ ਕੇ ਟਿੱਬ ਗਏ। ਇਹ ਹਾਲ ਨੇ। ਮੈਂ ਗੱਡੀ ਤੁਹਾਨੂੰ ਦੱਸਿਆ ਸੀ ਨਾ, ਆ ਗਈ ਗੱਡੀ, ਤੇ ਉਹ ਭਾਈ ਸਾਹਿਬ ਗੱਡੀ ਲੈ ਕੇ ਹੀ ਟਿੱਬ ਗਏ ਨੇ। ਆ ਹਾਲਾਤ ਨੇ, ਇਹ ਇਹਨਾਂ ਦੇ ਹਾਲਾਤ ਆ। ਉਹ ਕਿੱਧਰ ਗਏ ਆਪਣੇ ਤੁਹਾਡੇ ਮੌੜ ਸਾਹਿਬ?
ਮੋੜ ਸਾਹਿਬ ਉੱਥੇ ਖੜੇ ਸੀਗੇ ਜੀ।
ਉਹ ਇੱਥੋਂ ਹੀ ਆਏ ਲੈ ਕੇ ਲੰਘ ਗਏ, ਨਾਲ ਆਏ ਸੀ।
ਇੱਧਰ ਪਿੱਛੇ ਰੱਖ, ਇੱਧਰ ਰੱਖ।
ਤੁਹਾਡਾ ਕੀ ਆਪਣਾ ਹੈਗਾ ਤੁਸੀਂ?
ਹਾਂਜੀ, ਮੈਂ ਐਕਸਾਈਜ਼ ਇੰਸਪੈਕਟਰ ਹਾਂ ਜੀ, ਜਸਵੀਰ ਗਿੱਲ।
ਤੁਸੀਂ ਕੀ ਹੋ? ਕੀ ਨਾਂ ਜੀ? ਜਸਵੀਰ ਗਿੱਲ, ਹਾਂਜੀ।
ਮੈਨੂੰ ਤਾਂ ਹੁਣੇ ਪਤਾ ਲੱਗਿਆ ਤਾਂ ਹੀ ਮੈਂ ਆਇਆ ਜੀ। ਭੈਣ ਦਾ ਲਾਨੇ ਵੇਚੀ ਜਾਂਦਾ ਇੱਥੇ।
ਸਾਰੇ ਵੇਚੀ ਜਾਂਦੇ ਨੇ।
ਇਹ ਪਰਚਾ ਦੇਵਾਂਗੇ ਇੱਥੇ ਹੁਣੇ।
ਆਹ ਬੰਦਾ ਹੁਣ ਇਹ ਬਰਾਮਦ ਕਿਵੇਂ ਕਰੋਗੇ? ਅੰਦਰ ਜਿੰਦਰੇ ਲੱਗੇ ਹੋਏ ਨੇ।
ਬੰਦਾ ਇਹਨਾਂ ਦੇ ਮਾਲਕ ਨੂੰ ਸੱਦਦੇ ਆ ਜੀ, ਹੁਣੇ ਕੱਢਾਂਗੇ।
ਹਾਂ ਹਾਂ ਹੂੰ।
ਇਹਨਾਂ ਦੇ ਮਾਲਕ ਨੂੰ ਬੁਲਾਉਣਾ ਮੈਂ ਇੱਥੇ। ਕੋਈ ਤਰੀਕਾ ਥੋੜ੍ਹਾ ਇਹਨਾਂ ਦਾ।
ਸੋ ਇਹ ਤੁਸੀਂ ਸਥਿਤੀ ਦੇਖ ਰਹੇ ਹੋ।